ਗਰੀਬ ਦੁਕਾਨਦਾਰ ਤੇ ਪਾਰਸ। ਇੱਕ ਬੜਾ ਗਰੀਬ ਦੁਕਾਨਦਾਰ ਸੀ। ਉਹਦਾ ਗੁਜ਼ਾਰਾ ਨਹੀਂ ਸੀ ਹੁੰਦਾ। ਇਤਫ਼ਾਕ ਨਾਲ ਕੋਈ ਮਹਾਤਮਾ ਉਹਦੇ ਪਾਸ ਆਏ। ਉਸ ਦੁਕਾਨਦਾਰ ਨੇ ਪ੍ਰੇਮ ਪਿਆਰ ਨਾਲ ਉਹਨਾਂ ਦੀ ਸੇਵਾ ਕੀਤੀ। ਜਦ ਮਹਾਤਮਾ ਪ੍ਰਸੰਨ ਹੋਏ ਤਾਂ ਉਸ ਨੇ ਅੱਖਾਂ ਵਿੱਚ ਹੰਝੂ ਭਰਦੇ ਹੋਏ ਅਰਜ਼ ਕੀਤੀ, "ਮੈਂ ਗਰੀਬ ਹਾਂ, ਮੇਰਾ ਗੁਜ਼ਾਰਾ ਨਹੀਂ ਚੱਲਦਾ, ਮੇਰੇ 'ਤੇ ਕਿਰਪਾ ਕਰੋ।" ਮਹਾਤਮਾ ਮਿਹਰਬਾਨ ਹੋ ਗਏ ਅਤੇ ਕਹਿਣ ਲੱਗੇ, "ਮੇਰੇ ਕੋਲ ਪਾਰਸ ਹੈ, ਮੈਂ ਤੈਨੂੰ 3 ਮਹੀਨਿਆਂ ਵਾਸਤੇ ਦਿੰਦਾ ਹਾਂ। ਇੰਨੇ ਸਮੇਂ ਵਿੱਚ ਜਿਤਨਾ ਮਰਜ਼ੀ ਹੈ ਸੋਨਾ ਬਣਾ ਲਈਂ।" ਮਹਾਤਮਾ ਤਾਂ ਕਿਰਪਾ ਕਰਕੇ ਚਲੇ ਗਏ, ਲੇਕਿਨ ਜੀਵ ਦੇ ਭਾਗ ਨਾਲ ਰਹਿੰਦੇ ਨੇ। ਉਹ ਗਰੀਬ ਦੁਕਾਨਦਾਰ ਬਾਜ਼ਾਰ ਗਿਆ, ਪੁੱਛਿਆ ਕਿ ਲੋਹੇ ਦਾ ਕੀ ਭਾਅ ਹੈ? ਲੋਹੇ ਵਾਲਿਆਂ ਨੇ ਕਿਹਾ ਕਿ ਪਹਿਲੇ ਤਾਂ 5 ਰੁਪਏ ਮਣ ਸੀ, ਹੁਣ 7 ਰੁਪਏ ਮਣ ਹੈ। ਕਹਿੰਦਾ ਹੈ, "ਮੈਂ ਘਾਟੇ ਵੰਦਾ ਸੌਦਾ ਨਹੀਂ ਕਰਨਾ।" ਮੂਰਖ ਨੂੰ ਇੰਨਾ ਪਤਾ ਨਹੀਂ ਸੀ ਕਿ 1 ਮਣ ਸੋਨੇ ਦਾ ਕਿਤਨਾ ਰੁਪਈਆ ਬਣਦਾ ਹੈ। ਕਹਿੰਦਾ ਹੈ ਕਿ ਜਦ 5 ਰੁਪਏ ਮਣ ਹੋਵੇਗਾ ਤਾਂ ਖਰੀਦਾਂਗਾ। ਘਰ ਮੁੜ ਆਇਆ। ਦੂਜੇ ਮਹੀਨੇ ਫਿਰ ਬਾਜ਼ਾਰ ਗਿਆ ਤੇ ਪੁੱਛਿਆ ਕਿ ਲੋਹੇ ਦਾ ਕੀ ਭਾਅ ਹੈ? ਦੁਕਾਨਦਾਰ ਨੇ ਕਿਹਾ, "ਲਾਲਾ ਜੀ, ਹੁਣ ਤਾਂ ਹੋਰ ਵੀ ਵਧ ਗਿਆ ਹੈ।" ਕਹਿੰਦਾ ਹੈ ਕਿ ਜਦ 5 ਰੁਪਏ ਮਣ ਹੋਵੇਗਾ ਤਾਂ ਖਰੀਦਾਂਗਾ। ਤੀਜੇ ਮਹੀਨੇ ਫਿਰ ਬਾਜ਼ਾਰ ਗਿਆ। ਲੋਹੇ ਦਾ ਭਾਅ ਅੱਗੇ ਨਾਲੋਂ ਵੀ ਵਧ ਕੇ 15 ਰੁਪਏ ਹੋ ਚੁੱਕਾ ਸੀ। ਖਾਲੀ ਮੁੜ ਆਇਆ। ਇੰਨੇ ਵਿੱਚ 3 ਮਹੀਨੇ ਗੁਜ਼ਰ ਗਏ। ਉਧਰ ਮਹਾਤਮਾ ਨੇ ਆਪਣੇ ਦਿਲ ਵਿੱਚ ਕਿਹਾ ਕਿ ਚਲੋ ਚੱਲੀਏ ਅਤੇ ਜਾ ਕੇ ਆਪਣਾ ਪਾਰਸ ਲੈ ਆਈਏ। ਉਸ ਦੁਕਾਨਦਾਰ ਨੇ ਸ਼ਾਇਦ ਬੜੇ-ਬੜੇ ਆਲੀਸ਼ਾਨ ਮਕਾਨ ਬਣਾ ਲਏ ਹੋਣਗੇ, ਲੇਕਿਨ ਜਦ ਆਇਆ ਤੇ ਦੇਖਿਆ ਤਾਂ ਹੈਰਾਨ ਰਹਿ ਗਿਆ। ਉਹੀ ਟੁੱਟੀ ਹੋਈ ਦੁਕਾਨ, ਉਹੀ ਪੁਰਾਣਾ ਜਿਹਾ ਮਕਾਨ। ਮਹਾਤਮਾ ਆਪਣਾ ਪਾਰਸ ਲੈ ਕੇ ਚਲਾ ਗਿਆ। ਇਹ ਮਿਸਾਲ ਸਾਡੇ 'ਤੇ ਘਟਦੀ ਹੈ। ਮਨੁੱਖ ਜਨਮ ਪਾਰਸ ਹੈ। ਮਹਾਤਮਾ ਕੁੱਲ ਮਾਲਕ ਹੈ, ਜਿਸ ਨੇ ਕਿਰਪਾ ਕਰਕੇ ਸਾਨੂੰ ਪਾਰਸ ਵਰਗਾ ਮਨੁੱਖ ਜਨਮ ਦਿੱਤਾ ਹੈ। ਸਾਡੇ ਅੰਦਰ ਕੁੱਲ ਮਾਲਕ ਅਕਾਲ ਪੁਰਖ ਹੈ। ਅਸੀਂ ਸੰਸਾਰ ਦੇ ਬਾਕੀ ਸਭ ਕੰਮਾਂ ਵੱਲ ਧਿਆਨ ਦਿੰਦੇ ਹਾਂ, ਪਰ ਪਰਮਾਤਮਾ ਨਾਲ ਮਿਲਾਪ ਕਰਨ ਦੇ ਕੰਮ ਨੂੰ ਪਿੱਛੇ ਪਾਉਂਦੇ ਰਹਿੰਦੇ ਹਾਂ। ਅਸੀਂ ਇਹ ਨਹੀਂ ਸਮਝਦੇ ਕਿ ਪਰਮਾਤਮਾ ਨਾਲ ਮਿਲਾਪ ਕਰਕੇ ਅਸੀਂ ਪਰਮਾਤਮਾ ਦਾ ਰੂਪ ਹੋ ਜਾਵਾਂਗੇ ਅਤੇ ਜਨਮ ਮਰਨ ਦੇ ਬੰਧਨਾਂ ਤੋਂ ਸਦਾ ਲਈ ਆਜ਼ਾਦ ਹੋ ਜਾਵਾਂਗੇ। ਅਗਰ ਅਸੀਂ ਮਨੁੱਖ ਜਨਮ ਵਿੱਚ ਆਪਣੇ ਅੰਦਰ ਜਾ ਕੇ ਪਰਮਾਤਮਾ ਨਾਲ ਮਿਲਾਪ ਨਾ ਕਰੀਏ, ਤਾਂ ਖੁਦ ਹੀ ਸੋਚ ਕੇ ਦੇਖ ਲਓ ਕਿ ਸਾਡੇ ਨਾਲੋਂ ਜ਼ਿਆਦਾ ਖੋਟੇ ਭਾਗਾਂ ਵਾਲਾ ਹੋਰ ਕੌਣ ਹੋ ਸਕਦਾ ਹੈ।